ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ Navdeep Singh Jhunir ਸਵਾਗਤ ਕਰਦਾ ਤੁਹਾਡਾ ਆਪਣੇ YouTube channel ਦੇ ਉੱਪਰ। ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਆਪਾਂ ਹੱਲ ਕਰਨ ਜਾ ਰਹੇ ਹਾਂ ਤੁਹਾਡਾ ਬਾਰ੍ਹਵੀਂ ਜਮਾਤ ਦਾ ਪੰਜਾਬੀ ਇਲੈਕਟਿਵ ਦਾ ਪੇਪਰ। ਇਸ ਪੇਪਰ ਦੀ ਤਿਆਰੀ ਮੈਂ ਤੁਹਾਡੀ ਅੱਜ ਤੋਂ ਪੰਜ ਦਿਨ ਪਹਿਲਾਂ ਇੱਕ ਵੀਡੀਓ ਦੇ ਵਿੱਚ ਕਰਵਾਈ ਸੀ ਤੇ ਸਾਰੇ ਦਾ ਸਾਰਾ ਜਿਹੜਾ ਪੇਪਰ ਹੈ ਇਹ ਉਸ ਤਿਆਰੀ ਤੋਂ ਬਿਲਕੁਲ ਵੀ ਬਾਹਰ ਨਹੀਂ ਗਿਆ। ਤਾਂ ਫਿਰ ਵੀ ਆਪਾਂ ਇਸ ਵੀਡੀਓ ਦੇ ਵਿੱਚ ਇਸ ਪ੍ਰਸ਼ਨ ਪੱਤਰ ਨੂੰ ਹੱਲ ਕਰਦੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿੰਨੇ ਕੁ ਪ੍ਰਸ਼ਨ ਨੇ ਜਿਹੜੇ ਤੁਹਾਡੇ ਉਹ ਸਹੀ ਹੋ ਗਏ ਤੇ ਕਿਹੜਾ ਪ੍ਰਸ਼ਨ ਤੁਹਾਡਾ ਗਲਤ ਹੋ ਗਿਆ ਤੇ ਕਿੰਨੇ ਤੁਹਾਨੂੰ ਅੰਕ ਆ ਜਾਣਗੇ। ਤਾਂ ਜ਼ਿਆਦਾ ਆਪਾਂ ਸਮਾਂ ਨਹੀਂ ਖਰਾਬ ਕਰਾਂਗੇ ਤੇ ਪਹਿਲਾ ਜਿਹੜਾ ਤੁਹਾਡਾ ਪ੍ਰਸ਼ਨ ਆ ਬੱਚਿਓ, ਤੁਹਾਨੂੰ ਪਤਾ ਹੀ ਆ ਕਿ ਪੰਜ ਅੰਕ ਦਾ, ਜਿਹੜਾ ਕਿ ਸੁੰਦਰ ਲਿਖਾਈ ਲਈ ਰਾਖਵਾਂ। ਦੂਸਰਾ ਪ੍ਰਸ਼ਨ ਤੁਹਾਡਾ ਸ਼ੁਰੂ ਹੁੰਦਾ ਵਸਤੂਨਿਸ਼ਠ ਪ੍ਰਸ਼ਨ, ਜਿਹੜੇ ਕਿ ਤੁਹਾਨੂੰ ਪੰਦਰਾਂ ਪ੍ਰਸ਼ਨ ਪੁੱਛੇ ਗਏ ਨੇ, ਇੱਕ ਪ੍ਰਸ਼ਨ ਦੋ ਅੰਕ ਦਾ, ਕੁੱਲ ਨੇ ਤੀਹ ਅੰਕ। ਤਾਂ ਇਸ ਦੇ ਵਿੱਚੋਂ ਤਿੰਨ ਭਾਗ ਨੇ, ਭਾਗ ਊੜਾ, ਭਾਗ ਐੜਾ ਤੇ ਭਾਗ ਈੜੀ। ਊੜੇ ਭਾਗ ਦੇ ਵਿੱਚ ਤੁਹਾਨੂੰ ਪੰਜ ਪ੍ਰਸ਼ਨ ਪੁੱਛੇ ਗਏ ਨੇ ਤੇ ਇਹਨਾਂ ਪੰਜਾਂ ਦਾ ਉੱਤਰ ਆ ਤੁਸੀਂ ਇੱਕ ਜਾਂ ਦੋ ਸ਼ਬਦਾਂ ਦੇ ਵਿੱਚ ਹੀ ਦੇਣਾ। ਤਾਂ ਹੁਣ ਦੇਖੋ, ਸਾਡੇ ਕੋਲੇ ਪਹਿਲਾ ਪ੍ਰਸ਼ਨ ਆ, ਫੱਕੜ ਜਾਤੀ ਫੱਕੜ ਨਾਉ, ਸ਼ਲੋਕ ਵਿੱਚ ਆਏ ਫੱਕੜ ਸ਼ਬਦ ਤੋਂ ਕੀ ਭਾਵ ਹੈ? ਵਿਦਿਆਰਥੀਓ, ਇਹ ਗੁਰੂ ਨਾਨਕ ਦੇਵ ਜੀ ਦਾ ਸ਼ਲੋਕ ਆ। ਗੁਰੂ ਜੀ ਇਸ ਦੇ ਵਿੱਚ ਕਹਿੰਦੇ ਨੇ, ਫੱਕੜ ਜਾਤੀ ਫੱਕੜ ਨਾਉ ਭਾਵ ਤੇਰੀ ਕਿੰਨੀ ਵੀ ਉੱਚੀ ਜਾਤੀ ਆ, ਕਿੱਡਾ ਵੀ ਤੇਰਾ ਵੱਡਾ ਨਾਮ ਆ, ਪਰੰਤੂ ਪਰਮਾਤਮਾ ਦੇ ਰਸਤੇ ਦੇ ਵਿੱਚ ਇਹ ਬਿਲਕੁਲ ਵਿਅਰਥ ਆ। ਇੱਥੇ ਤੇਰੀ ਜਾਤੀ, ਤੇਰਾ ਨਾਮ ਆ ਜਿਹੜਾ, ਉਹ ਬਿਲਕੁਲ ਵੀ ਸਾਰਥਕ ਨਹੀਂ ਜੇਕਰ ਤੂੰ ਕੰਮ ਸਾਰਥਕ ਨਹੀਂ ਕਰਦਾ। ਤਾਂ ਫੱਕੜ ਦਾ ਅਰਥ ਹੈਗਾ ਬੱਚਿਓ ਵਿਅਰਥ, ਵਿਅਰਥ, ਵਾਧੂ, ਫਾਲਤੂ। ਠੀਕ ਹੈ ਜੀ। ਦੂਸਰਾ ਪ੍ਰਸ਼ਨ, ਤੁਹਾਡੀ ਪਾਠ ਪੁਸਤਕ ਵਿੱਚ ਦਰਜ ਯੂਸਫ ਜਲੈਖਾਂ ਕਿੱਸਾ ਕਿਸ ਕਿੱਸਾਕਾਰ ਦੀ ਰਚਨਾ ਹੈ? ਤਾਂ ਇਸ ਦਾ ਉੱਤਰ ਹੈਗਾ ਬੱਚਿਓ ਹਾਫਿਜ਼ ਬਰਖੁਰਦਾਰ। ਤਾਂ ਤੁਸੀਂ ਸ਼ਬਦ ਜੋੜ ਵੀ ਬਿਲਕੁਲ ਸਹੀ ਲਿਖਣਾ, ਹਾਫਿਜ਼ ਬਰਖੁਰਦਾਰ, ਬਰਖੁਰਦਾਰ, ਤਾਂ ਤੁਹਾਨੂੰ ਇਸ ਦੇ ਦੋ ਅੰਕ ਆਉਣਗੇ। ਠੀਕ ਹੈ ਜੀ। ਤੀਸਰਾ ਪ੍ਰਸ਼ਨ ਬੱਚਿਓ, ਗੁਰਬਖਸ਼ ਸਿੰਘ ਅਨੁਸਾਰ ਦੁਨੀਆ ਦਾ ਸਭ ਤੋਂ ਸਾਫ਼ ਮੁਲਕ ਕਿਹੜਾ? ਇਹ ਗੱਲ ਹੋ ਰਹੀ ਹੈ ਗੁਰਬਖਸ਼ ਸਿੰਘ ਪ੍ਰੀਤਲੜੀ ਦੀ। ਤੁਹਾਡੇ ਪਾਠ ਹੈਗਾ ਮਨੁੱਖ ਨਾਲ ਮਨੁੱਖ ਦਾ ਮੇਲ ਜ਼ਿੰਦਗੀ ਦੀ ਅਹਿਮ ਘਟਨਾ ਹੁੰਦੀ ਹੈ, ਉਹਦੇ ਵਿੱਚੋਂ ਆ ਗੁਰਬਖਸ਼ ਸਿੰਘ ਜੀ ਗਏ ਸੀ ਸਵਿਟਜ਼ਰਲੈਂਡ, ਤਾਂ ਉਹਨਾਂ ਨੇ ਇਹ ਮਹਿਸੂਸ ਕੀਤਾ ਸੀ ਕਿ ਜਿਹੜਾ ਸਵਿਟਜ਼ਰਲੈਂਡ ਆ ਮੁਲਕ ਆ, ਇਹ ਦੁਨੀਆ ਦਾ ਸਭ ਤੋਂ ਸੋਹਣਾ ਮੁਲਕ ਆ। ਠੀਕ ਹੈ ਜੀ। ਤਾਂ ਇਸ ਦਾ ਉੱਤਰ ਆਉਣਾ ਸੀ ਸਵਿਟਜ਼ਰਲੈਂਡ। ਅੱਗੇ ਹੈਗਾ ਬੱਚਿਓ ਚੌਥਾ ਪ੍ਰਸ਼ਨ ਕਿ ਸੰਸਕ੍ਰਿਤ ਨਾਟਕ ਵਿੱਚ ਹਸਾਉਣੇ ਪਾਤਰ ਨੂੰ ਕੀ ਕਹਿੰਦੇ ਹਨ? ਹਸਾਉਣੇ ਪਾਤਰ ਨੂੰ ਸੰਸਕ੍ਰਿਤ ਨਾਟਕ ਵਿੱਚ ਕਹਿੰਦੇ ਨੇ ਵਿਦੂਸ਼ਕ, ਵਿਦੂਸ਼ਕ। ਠੀਕ ਹੈ ਜੀ। ਆਖਰੀ ਪ੍ਰਸ਼ਨ ਸਾਡਾ, ਕਿਹੜੇ ਛੰਦ ਨੂੰ ਨਿਰੋਲ ਪੰਜਾਬੀ ਦਾ ਛੰਦ ਮੰਨਿਆ ਗਿਆ ਹੈ? ਤਾਂ ਇਸ ਦਾ ਉੱਤਰ ਹੈ ਬੱਚਿਓ ਕੋਰੜਾ, ਕੋਰੜਾ। ਜੇਕਰ ਤੁਹਾਡੇ ਇਹ ਪੰਜ ਪ੍ਰਸ਼ਨ ਸਹੀ ਨੇ ਤਾਂ ਸਮਝ ਲਓ ਤੁਹਾਡੇ ਦਸ ਅੰਕ ਨੇ ਜਿਹੜੇ ਇਹ ਪੱਕੇ ਹੋ ਗਏ।
ਹੁਣ ਆਪਾਂ ਗੱਲ ਕਰਦੇ ਹਾਂ ਭਾਗ ਅੜਾ ਦੀ। ਅੜਾ ਭਾਗ ਦੇ ਵਿੱਚ ਬੱਚਿਓ ਤੁਹਾਡੇ ਕੋਲੇ ਪੰਜ ਪ੍ਰਸ਼ਨ ਨੇ ਤੇ ਇਹ ਹੈਗੇ ਨੇ ਬਹੁ ਵਿਕਲਪੀ ਪ੍ਰਸ਼ਨ। ਇਹ ਭਾਵ ਇਹਨਾਂ ਦੇ ਵਿੱਚੋਂ ਤੁਸੀਂ ਸਹੀ ਵਿਕਲਪ ਨੂੰ ਚੁਣਨਾ। ਤਾਂ ਪਹਿਲਾ ਪ੍ਰਸ਼ਨ ਦੇਖਦੇ ਹਾਂ। ਪਹਿਲੇ ਪ੍ਰਸ਼ਨ ਦੇ ਵਿੱਚ ਸਾਡੇ ਕੋਲ ਹੈਗਾ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ। ਬਾਬਾ ਫਰੀਦ ਜੀ ਦਾ ਸ਼ਲੋਕ ਆ। ਬਾਬਾ ਫਰੀਦ ਜੀ ਇਸ ਦੇ ਵਿੱਚ ਕਹਿੰਦੇ ਨੇ ਕਿ ਤੇਰੇ ਮਾਪੇ ਕਿੱਥੇ ਨੇ ਜਿਨ੍ਹਾਂ ਨੇ ਤੈਨੂੰ ਜੰਮਿਆ ਸੀ, ਉਹ ਇਸ ਸੰਸਾਰ ਤੇ ਨਹੀਂ ਰਹੇ। ਤੇਰੇ ਦਾਦੇ ਪੜਦਾਦੇ ਕੋਈ ਵੀ ਇਸ ਸੰਸਾਰ ਤੇ ਨਹੀਂ ਰਿਹਾ, ਭਾਵ ਇਸ ਸੰਸਾਰ ਤੇ ਕੋਈ ਵੀ ਸਥਾਈ ਨਹੀਂ ਰਹਿੰਦਾ। ਤਾਂ ਇਸ ਸ਼ਲੋਕ ਦਾ ਸੰਬੰਧ ਹੈਗਾ ਸੰਸਾਰਿਕ ਨਾਸ਼ਵਾਨਤਾ ਨਾਲ, ਭਾਵ ਇਹ ਸੰਸਾਰ ਨਾਸ਼ਵਾਨ ਆ, ਇੱਥੇ ਕੋਈ ਵੀ ਸਥਿਰ ਨਹੀਂ ਰਹਿੰਦਾ। ਠੀਕ ਹੈ ਜੀ। ਚਲੋ ਬੱਚਿਓ, ਦੂਸਰਾ ਪ੍ਰਸ਼ਨ, ਲੇਖਿਕਾ ਪ੍ਰਭਜੋਤ ਕੌਰ ਨੇ ਖਰਚਣ ਲਈ ਮਿਲੇ ਚਾਰ ਆਨਿਆਂ ਦਾ ਕੀ ਖਰੀਦਿਆ? ਪ੍ਰਭਜੋਤ ਕੌਰ ਨੇ ਚਾਰ ਆਨਿਆਂ ਦੇ ਖਰੀਦੇ ਸੀ ਰੰਗ ਬਰੰਗੇ ਪੁਕਾਨੇ, ਜਿਸ ਨੂੰ ਅਸੀਂ ਮਾਲਵੇ ਦੇ ਵਿੱਚ ਬੁਲਬੁਲੇ ਕਹਿ ਦਿੰਦੇ ਆ, ਤੇ ਤੁਹਾਡੀ ਪੁਸਤਕ ਦੇ ਵਿੱਚ ਇਸ ਦੇ ਲਈ ਫਾਲੂਸ ਸ਼ਬਦ ਆ ਜਿਹੜਾ ਉਹ ਵਰਤਿਆ ਗਿਆ, ਫਾਲੂਸ। ਹੁਣ ਦੇਖਦੇ ਆਪਾਂ ਤੀਸਰਾ ਪ੍ਰਸ਼ਨ ਕਿ ਦਾਰਾ ਸਿੰਘ ਨੇ ਆਪਣਾ ਸੈਕਟਰੀ ਕਿਸ ਨੂੰ ਬਣਾਇਆ? ਦਾਰਾ ਸਿੰਘ ਨੇ ਆਪਣਾ ਸੈਕਟਰੀ ਬਣਾਇਆ ਸੀ ਬੱਚਿਓ ਲਲਿਤ ਭਾਈ ਨੂੰ। ਠੀਕ ਹੈ। ਚੌਥਾ ਪ੍ਰਸ਼ਨ, ਵੈਰਾਗ ਕਿਸ ਰਸ ਦਾ ਸਥਾਈ ਭਾਵ ਹੈ? ਵੈਰਾਗ ਹੈਗਾ ਬੱਚਿਓ ਸ਼ਾਂਤ ਰਸ ਦਾ ਸਥਾਈ ਭਾਵ। ਠੀਕ ਹੈ ਜੀ। ਪੰਜਵਾਂ ਪ੍ਰਸ਼ਨ, ਹੇਠ ਲਿਖੇ ਸਾਹਿਤ ਰੂਪਾਂ ਵਿੱਚੋਂ ਉਹ ਕਿਹੜਾ ਸਾਹਿਤ ਰੂਪ ਹੈ ਜਿਸ ਨੂੰ ਦ੍ਰਿਸ਼ ਕਾਵਿ ਦੇ ਅਧੀਨ ਰੱਖਿਆ ਜਾ ਸਕਦਾ ਹੈ? ਤਾਂ ਇਹ ਹੈ ਬੱਚਿਓ ਨਾਟਕ। ਸਾਡੇ ਕੋਲੇ ਦੋ ਤਰ੍ਹਾਂ ਦਾ ਕਾਵਿ ਹੁੰਦਾ, ਸ਼ਰਵ ਕਾਵਿ ਤੇ ਦ੍ਰਿਸ਼ ਕਾਵਿ। ਸ਼ਰਵ ਕਾਵਿ ਜਿਸ ਨੂੰ ਅਸੀਂ ਸਿਰਫ ਸੁਣ ਸਕਦੇ ਹਾਂ, ਦ੍ਰਿਸ਼ ਕਾਵਿ ਜਿਸ ਨੂੰ ਅਸੀਂ ਦੇਖ ਵੀ ਸਕਦੇ ਹਾਂ। ਤਾਂ ਨਾਟਕ ਆ ਜਿਹੜਾ ਇਹ ਦ੍ਰਿਸ਼ ਕਾਵਿ ਦੇ ਅਧੀਨ ਆਉਂਦਾ। ਹੁਣ ਆਪਾਂ ਕਰਦੇ ਹਾਂ ਭਾਗ ਈੜੀ। ਭਾਗ ਈੜੀ ਦੇ ਵਿੱਚ ਬੱਚਿਓ ਤੁਹਾਨੂੰ ਕਥਨ ਪੁੱਛੇ ਗਏ ਨੇ ਕਿ ਇਹਨਾਂ ਕਥਨਾਂ ਦੇ ਵਿੱਚੋਂ ਕਿਹੜਾ ਕਥਨ ਸਹੀ ਆ ਤੇ ਕਿਹੜਾ ਗਲਤ ਆ, ਤੁਸੀਂ ਸਹੀ ਤੇ ਗਲਤ ਦਰਸਾਉਣਾ। ਪਹਿਲਾ ਕਥਨ ਕਿ ਜੰਗਨਾਮਾ ਸ਼ਾਹ ਮੁਹੰਮਦ ਬੈਂਤ ਛੰਦ ਵਿੱਚ ਲਿਖਿਆ ਹੋਇਆ ਹੈ, ਇਹ ਬਿਲਕੁਲ ਸਹੀ ਆ, ਕਿਉਂਕਿ ਜੰਗਨਾਮਾ ਸ਼ਾਹ ਮੁਹੰਮਦ ਬੈਂਤ ਛੰਦ ਦੇ ਵਿੱਚ ਹੀ ਲਿਖਿਆ ਹੋਇਆ। ਦੂਸਰਾ ਪ੍ਰਸ਼ਨ, ਜਸਵੰਤ ਸਿੰਘ ਨੇਕੀ ਨੇ ਆਪਣੀ ਸਵੈ ਜੀਵਨੀ ਕਵਿਤਾ ਰੂਪ ਵਿੱਚ ਲਿਖੀ, ਬਿਲਕੁਲ ਸਹੀ ਹੈ ਬੱਚਿਓ। ਜਸਵੰਤ ਸਿੰਘ ਨੇਕੀ ਦੀ ਜਿਹੜੀ ਸਵੈ ਜੀਵਨੀ ਉਹ ਕਵਿਤਾ ਦੇ ਰੂਪ ਦੇ ਵਿੱਚ ਹੀ ਮਿਲਦੀ ਹੈ। ਤੀਸਰਾ ਪ੍ਰਸ਼ਨ, ਇਮਤਿਹਾਨ ਲੈਣ ਆਏ ਇੰਸਪੈਕਟਰ ਨੇ ਸਾਹਿਬ ਸਿੰਘ ਤੋਂ ਪੰਜ ਦਾ ਪਹਾੜਾ ਸੁਣਿਆ, ਇਹ ਬੱਚਿਓ ਗਲਤ ਆ। ਉਹਨਾਂ ਨੇ ਪੰਜ ਦਾ ਨਹੀਂ ਤਿੰਨ ਦਾ ਪਹਾੜਾ ਸੁਣਿਆ ਸੀ, ਨਾ ਕਿ ਪੰਜ ਦਾ। ਠੀਕ ਹੈ, ਤਾਂ ਇਸ ਕਰਕੇ ਇਹ ਗਲਤ ਆ। ਚੌਥਾ, ਅਲੰਕਾਰ ਦਾ ਕੰਮ ਕਵਿਤਾ ਵਿੱਚ ਸੁਰਤਾਲ ਅਤੇ ਤੁਕਾਂਤ ਮੇਲ ਪੈਦਾ ਕਰਨਾ ਹੈ, ਇਹ ਵੀ ਗਲਤ ਆ। ਇਹ ਕਿਉਂ ਗਲਤ ਆ? ਕਿਉਂਕਿ ਅਲੰਕਾਰ ਦਾ ਕੰਮ ਕਵਿਤਾ ਦੇ ਵਿੱਚ ਸੁਰਤਾਲ ਪੈਦਾ ਕਰਨਾ ਨਹੀਂ ਹੈਗਾ, ਅਲੰਕਾਰ ਦਾ ਕੰਮ ਆ ਕਵਿਤਾ ਨੂੰ ਸ਼ਿੰਗਾਰਨਾ, ਤੇ ਸੁਰਤਾਲ ਤੇ ਲੈ ਪੈਦਾ ਕਰਨਾ ਕੰਮ ਹੈਗਾ ਛੰਦ ਦਾ, ਨਾ ਕਿ ਅਲੰਕਾਰ ਦਾ, ਇਸ ਕਰਕੇ ਇਹ ਗਲਤ ਆ। ਪੰਜਵਾਂ ਪ੍ਰਸ਼ਨ, ਸੰਤ ਰਾਮ ਉਦਾਸੀ ਪੰਜਾਬੀ ਦਾ ਪ੍ਰਮੁੱਖ ਕਹਾਣੀਕਾਰ ਹੈ, ਇਹ ਵੀ ਬੱਚੋ ਗਲਤ ਆ, ਕਿਉਂਕਿ ਸੰਤ ਰਾਮ ਉਦਾਸੀ ਪੰਜਾਬੀ ਦੇ ਪ੍ਰਮੁੱਖ ਕਵੀ ਨੇ, ਨਾ ਕਿ ਕਹਾਣੀਕਾਰ। ਠੀਕ ਹੈ ਜੀ।
ਹੁਣ ਆਪਾਂ ਚੱਲਦੇ ਹਾਂ ਬੱਚਿਓ ਤੀਸਰੇ ਪ੍ਰਸ਼ਨ ਤੇ। ਇਸ ਦੇ ਬਾਰੇ ਚ ਇੱਥੇ ਕੋਈ ਆਪਾਂ ਜ਼ਿਆਦਾ ਗੱਲਬਾਤ ਨਹੀਂ ਕਰਾਂਗੇ, ਕਿਉਂਕਿ ਇਹ ਕੀ ਆ, ਇਹਦੇ ਵਿੱਚ ਤੁਹਾਨੂੰ ਦੋ ਕਾਵਿ ਟੋਟੇ ਦਿੱਤੇ ਨੇ, ਇਸ ਕਾਵਿ ਅੰਸ਼ ਚੋਂ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਆ। ਪਹਿਲਾ ਜਿਹੜਾ ਹੈਗਾਗਾ ਇਹ ਬੱਚਿਓ, ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ ਉਹ ਫਿਰਦੇ ਚੁੱਪ ਚਪੀਤੇ ਹੂ। ਮੈਂ ਤੁਹਾਨੂੰ ਦੱਸਿਆ ਸੀ ਕਿ ਜੇਕਰ ਤੁਹਾਨੂੰ ਨਹੀਂ ਵੀ ਪਤਾ ਤਾਂ ਵੀ ਤੁਹਾਨੂੰ ਹੂ ਸ਼ਬਦ ਤੋਂ ਪਤਾ ਲੱਗ ਜਾਏਗਾ ਕਿ ਇਹ ਕਲਾਮ ਕਿਸ ਦਾ। ਤਾਂ ਇਹ ਬੱਚਿਓ ਸੁਲਤਾਨ ਬਾਹੂ ਦੀ ਸੀ ਹਰਫੀ ਆ, ਸੁਲਤਾਨ ਬਾਹੂ। ਠੀਕ ਹੈ, ਤਾਂ ਪ੍ਰਸੰਗ ਦੇ ਵਿੱਚ ਤੁਸੀਂ ਲਿਖਣਾ ਸੀਗਾ ਵੀ ਇਹ ਕਾਵਿ ਅੰਸ਼ ਆ ਜਿਹੜਾ ਸਾਡੇ ਮਤਲਬ ਸੁਲਤਾਨ ਬਾਹੂ ਦਾ ਰਚਿਆ ਹੋਇਆ, ਤੇ ਵਿਆਖਿਆ ਤੁਸੀਂ ਇਸ ਦੇ ਅਨੁਸਾਰ ਕਰ ਹੀ ਦੇਣੀ ਸੀ, ਇਸ ਦੇ ਵਿੱਚ ਸਮਾਂ ਖਰਾਬ ਨਹੀਂ ਕਰਦੇ। ਐੜੇ ਦੇ ਵਿੱਚ ਕੀ ਆ? ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ। ਤਾਂ ਇਹ ਜਿਹੜਾ ਬੱਚਿਓ ਕਾਵਿ ਅੰਸ਼ ਹੈ, ਇਹ ਹੈਗਾ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਲਿਖਿਆ ਲਿਆ ਗਿਆ ਇਹ ਸੁਖਮਨੀ ਸਾਹਿਬ ਦੇ ਵਿੱਚ। ਤਾਂ ਇਸ ਦੀ ਜਿਹੜੀ ਵਿਆਖਿਆ ਹੈਗੀ, ਵਿਆਖਿਆ ਤੁਸੀਂ ਆਪਣੇ ਹਿਸਾਬ ਨਾਲ ਕਰਨੀ ਸੀਗੀ, ਤੇ ਪ੍ਰਸੰਗ ਤੁਹਾਨੂੰ ਮੈਂ ਦੱਸ ਰਿਹਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਲਿਖਿਆ। ਅੱਗੇ ਹੈਗਾ ਬੱਚਿਓ ਕੇਂਦਰੀ ਭਾਵ। ਕੇਂਦਰੀ ਭਾਵ ਤੁਹਾਨੂੰ ਦੋ ਨੇ, ਮੂੰਹ ਆਈ ਬਾਤ ਨਾ ਰਹਿੰਦੀ ਹੈ ਬੁੱਲੇ ਸ਼ਾਹ ਦੀ ਕਾਫੀ ਆ, ਤੇ ਨਾਨਕ ਪਰਖੇ ਆਪ ਕੋ ਗੁਰੂ ਅੰਗਦ ਦੇਵ ਜੀ ਦਾ ਸ਼ਲੋਕ ਆ। ਤਾਂ ਇਸ ਦਾ ਕੇਂਦਰੀ ਭਾਵ ਪੰਜ ਅੰਕ ਦਾ ਸੀ। ਤਾਂ ਜਿਸ ਤਰ੍ਹਾਂ ਬੱਚਿਓ ਤੁਸੀਂ ਕੇਂਦਰੀ ਭਾਵ ਲਿਖਿਆ ਹੋਊਗਾ ਉਸ ਹਿਸਾਬ ਨਾਲ ਤੁਹਾਨੂੰ ਅੰਕ ਆ ਜਾਣਗੇ। ਵੈਸੇ ਜਿਹੜਾ ਕੇਂਦਰੀ ਭਾਵ ਹੁੰਦਾ ਉਹ ਤਿੰਨ ਜਾਂ ਚਾਰ ਸਤਰਾਂ ਦੇ ਵਿੱਚ ਹੀ ਹੁੰਦਾ ਹੁੰਦਾ, ਇਹ ਨਹੀਂ ਹੈਗਾ ਕਿ ਤੁਸੀਂ ਇਸ ਦਾ ਅੱਧਾ ਪੇਜ ਭਰ ਦਿਓ। ਇਹਦੇ ਵਿੱਚ ਮੁੱਖ ਬਾਤ ਜਿਹੜੀ ਮੇਨ ਕੇਂਦਰੀ ਨੁਕਤਾ ਗਾ ਉਹ ਤੁਸੀਂ ਕੇਂਦਰੀ ਭਾਵ ਦੇ ਵਿੱਚ ਲਿਖਣਾ ਹੁੰਦਾ ਗਾ। ਇਹਦੇ ਵਿੱਚ ਜਿਹੜੀ ਬੁੱਲੇ ਸ਼ਾਹ ਨੇ ਗੱਲ ਕਹੀ ਆ ਕਿ ਜਿਹੜੀ ਗੱਲ ਮੂੰਹ ਤੇ ਹੁੰਦੀ ਆ, ਜਿਹੜੀ ਬਾਤ ਮੂੰਹ ਤੇ ਹੁੰਦੀ ਆ ਉਹ ਕਹੀ ਜਾਂਦੀ ਆ, ਬੇਸ਼ੱਕ ਜਿਹੜੇ ਕਰਮਕਾਂਡੀ ਲੋਕ ਨੇ ਉਹਨਾਂ ਨੂੰ ਉਹ ਬੁਰੀ ਲੱਗ ਜੇ। ਠੀਕ ਹੈ, ਚਲੋ ਬੱਚਿਓ ਅੱਗੇ ਚੱਲਦੇ ਹਾਂ। ਅੱਗੇ ਬੱਚਿਓ ਹੈਗਾ ਪੰਜਵਾਂ ਪ੍ਰਸ਼ਨ, ਇਹ ਵੱਡਾ ਪ੍ਰਸ਼ਨ ਹੈਗਾ, ਦਸ ਅੰਕ ਦਾ ਪ੍ਰਸ਼ਨ ਆ। ਇਹ ਘੱਟੋ ਘੱਟ ਤੁਸੀਂ ਤਿੰਨ ਜਾਂ ਚਾਰ ਪੇਜਾਂ ਤੇ ਲਿਖਣਾ ਸੀ, ਤਿੰਨ ਜਾਂ ਚਾਰ ਸਫ਼ਿਆਂ ਤੇ ਲਿਖੋਗੇ ਤਾਂ ਤੁਹਾਨੂੰ ਇਸ ਦੇ ਦਸ ਅੰਕ ਆਉਣਗੇ। ਇਹਦੇ ਵਿੱਚ ਤੁਸੀਂ ਜੰਗਨਾਮਾ ਸ਼ਾਹ ਮੁਹੰਮਦ ਦੇ ਕਾਵਿਕ ਗੁਣ ਦੱਸਣੇ ਸੀ। ਸ਼ਾਹ ਮੁਹੰਮਦ ਨੇ ਜਿਹੜਾ ਜੰਗਨਾਮਾ ਲਿਖਿਆ ਉਹਦੇ ਬਾਰੇ ਚ ਦੱਸਣਾ ਸੀ, ਉਹਦਾ ਵਿਸ਼ਾ ਪੱਖ ਦੇਖਣਾ ਸੀ, ਉਹਦਾ ਰੂਪਕ ਪੱਖ ਤੁਸੀਂ ਲਿਖਣਾ ਸੀਗਾ, ਉਸ ਦੇ ਵਿੱਚ ਕਿਹੜੇ ਛੰਦ ਦੀ ਵਰਤੋਂ ਹੋਈ ਆ, ਕਿਹੜੇ ਅਲੰਕਾਰ ਨੇ, ਉਸ ਦੇ ਉਸ ਤੋਂ ਇਲਾਵਾ ਜਿਹੜਾ ਉਹਦਾ ਵਿਸ਼ਾ ਗਾ ਉਹ ਸਾਰਾ ਤੁਸੀਂ ਦਰਸਾਉਣਾ ਸੀਗਾ, ਵਿਸ਼ਾ ਪੱਖ ਵਗੈਰਾ। ਫੇਰ ਕਿਤੇ ਜਾ ਕੇ ਤੁਹਾਨੂੰ ਇਸ ਦੇ ਦਸ ਅੰਕ ਆਉਣੇ ਆ। ਇਸ ਦੇ ਵਿੱਚ ਇਸ ਦੀ ਐਡੀ ਲੰਬੀ ਗੱਲ ਨਹੀਂ ਹੋ ਸਕਦੀ। ਤੇ ਜਿਹੜਾ ਅਗਲਾ ਜਾਂ ਦੇ ਵਿੱਚ ਆ ਕਿ ਪੰਜਾਬੀ ਕਿੱਸਾ ਕਾਵਿ ਧਾਰਾ ਦੇ ਮੁੱਢ ਤੇ ਵਿਕਾਸ ਬਾਰੇ, ਤਾਂ ਇਹਦੇ ਵਿੱਚ ਬੱਚਿਓ ਜਦੋਂ ਸਾਡੇ ਕਿੱਸੇ ਦਾ ਮੁੱਢ ਵੱਜਦਾ ਪੰਜਾਬੀ ਕਿੱਸੇ ਦਾ ਦਮੋਦਰ ਤੋਂ ਲੈ ਕੇ ਉਦੋਂ ਬਾਅਦ ਜਿੰਨੇ ਵੀ ਕਿੱਸਾਕਾਰ ਆਏ ਸਾਰੇ ਦੇ ਸਾਰੇ ਵਿਕਾਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਸੀਂ ਦਰਸਾਉਣੀਆਂ ਸੀ, ਫੇਰ ਕਿਤੇ ਜਾ ਕੇ ਤੁਹਾਨੂੰ ਦਸ ਅੰਕ ਆਉਣਗੇ। ਠੀਕ ਹੈ ਜੀ। ਹੁਣ ਜਿਹੜੇ ਚਰਚਾ ਕਰਨ ਵਾਲੇ ਇਹ ਪ੍ਰਸ਼ਨ ਨੇ ਉਹ ਹੈਗੇ ਨੇ ਇਹ ਜਿਨ੍ਹਾਂ ਤੇ ਆਪਾਂ ਕਰ ਸਕਦੇ ਹਾਂ।
ਛੇਵਾਂ ਪ੍ਰਸ਼ਨ ਹੈਗਾ ਕਿ ਆਪ ਬੀਤੀਆਂ ਪਾਠ ਪੁਸਤਕ ਦੇ ਵਿੱਚੋਂ ਪੁੱਛੇ ਗਏ ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਆਪਾਂ ਉੱਤਰ ਦੇਣੇ ਆ। ਚਾਰ ਅੰਕ ਦਾ ਇਹ ਇੱਕ ਆ ਤੇ ਦੋ ਹੋ ਗਏ ਅੱਠ ਅੰਕਾਂ ਦੇ, ਤਾਂ ਆਪਣੇ ਕੋਲੇ ਚਾਰ ਨੇ, ਆਪਾਂ ਸਿਰਫ ਦੋ ਦੇ ਉੱਤਰ ਦੇਣੇ। ਪਹਿਲਾ ਪ੍ਰਸ਼ਨ ਆ ਬੱਚੋ, ਐਬਟਾਬਾਦ ਦਾ ਜ਼ਿਕਰ ਕਰਦੇ ਹੋਏ ਲੇਖਕ ਨੇ ਨਾਂ ਰੱਖਣ ਦੀ ਮਹੱਤਤਾ ਬਾਰੇ ਜੋ ਟਿੱਪਣੀਆਂ ਕੀਤੀਆਂ ਨੇ, ਉਹਨਾਂ ਨੂੰ ਆਪਣੇ ਸ਼ਬਦਾਂ 'ਚ ਲਿਖੋ। ਪੂਰਨ ਸਿੰਘ ਜੀ ਨੇ ਐਬਟਾਬਾਦ ਦੇ ਬਾਰੇ 'ਚ, ਐਬਟਾਬਾਦ ਪਾਠ ਦੇ ਵਿੱਚ ਤੁਹਾਡੇ ਸਵੈ ਜੀਵਨੀ ਅੰਸ਼ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ, ਇਸ ਗੱਲ ਤੇ ਜ਼ੋਰ ਦਿੱਤਾ ਕਿ ਜਿਹੜੀਆਂ ਸਾਡੀਆਂ ਯਾਦਗਾਰਾਂ ਨੇ, ਜਿਹੜੀਆਂ ਸਾਡੀਆਂ ਸਾਡੇ ਪੁਰਖਿਆਂ ਦੇ ਨਾਲ ਜੁੜੀਆਂ ਹੋਈਆਂ ਨੇਗੀਆਂ, ਸਾਡੇ ਪਿੰਡ ਨੇ, ਸ਼ਹਿਰ ਨੇ, ਗਲੀਆਂ ਨੇ, ਉਹਨਾਂ ਦੇ ਨਾਮ ਨੇ ਜਿਹੜੇ ਉਹਨਾਂ ਦੇ ਨਾਵਾਂ ਤੇ ਹੋਣੇ ਚਾਹੀਦੇ ਆ। ਜੇਕਰ ਅਸੀਂ ਉਹਨਾਂ ਦੇ ਨਾਮ ਬਦਲ ਦਿੰਨੇ ਆ ਤਾਂ ਜਿਹੜੀਆਂ ਸਾਡੀਆਂ ਯਾਦਾਂ ਨੇਗੀਆਂ ਉਹ ਮਿਟ ਜਾਂਦੀਆਂ ਨੇ। ਤਾਂ ਇੱਕ ਉਦਾਹਰਨ ਦਿੱਤੀ ਆ ਉਹਨਾਂ ਨੇ ਇੱਕ ਪਹਾੜੀ ਦੀ, ਜਿਹੜੀ ਗੌਰੀ ਸ਼ੰਕਰ ਪਹਾੜੀ ਆ। ਅੱਜ ਕੱਲ੍ਹ ਅਸੀਂ ਇਸ ਨੂੰ ਕੀ ਕਹਿ ਰਹੇ ਹਾਂ? ਮਾਊਂਟ ਐਵਰੈਸਟ। ਤਾਂ ਗੌਰੀ ਸ਼ੰਕਰ ਭੁੱਲ ਚੁੱਕੇ ਆ। ਤੇ ਇਸ ਇੱਥੇ ਆਪਣੇ ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਆ ਕਿ ਸਾਡੇ ਦੇਵ ਦੀ ਦੇਵੀ ਦੇਵਤਿਆਂ ਨੂੰ ਸਾਡੇ ਜ਼ਿਹਨ ਦੇ ਵਿੱਚੋਂ ਕੱਢ ਕੇ ਨਾ ਤੇ ਸਾਡੇ ਹਿੱਕ ਦੇ ਵਿੱਚ ਐਵਰੈਸਟਾਂ ਗੱਡਣ ਵਾਲਾ ਕੰਮ ਆ ਗੋਰਿਆਂ ਦਾ। ਤਾਂ ਜਿਹੜੇ ਕਿ ਨਾਮ ਬਦਲ ਕੇ ਜਿਸ ਦਾ ਸਰੋਕਾਰ ਸੰਬੰਧ ਹੁੰਦਾ ਜਿਹੜੀ ਚੀਜ਼ ਨਾਲ, ਉਹ ਚੀਜ਼ਾਂ ਸਾਡੇ ਮਨ ਚੋਂ ਵਿਸਾਰ ਦਿੱਤੀਆਂ ਜਾਂਦੀਆਂ ਨੇ। ਇਸ ਕਰਕੇ ਜਿਹੜੇ ਸਾਡੇ ਨਾਮਕਰਨ ਨੇ ਨਾ, ਉਹ ਉਹਨਾਂ ਦੇ ਹੀ ਹੋਣੇ ਚਾਹੀਦੇ ਹੈਗੇ ਜਿਹੜੇ ਸਾਡੇ ਪੁਰਖੇ ਨੇ ਜਾਂ ਜਿਨ੍ਹਾਂ ਦੇ ਨਾਮ ਤੇ ਆਦਿ ਕਾਲ ਤੋਂ ਚੱਲਦੇ ਆ ਰਹੇ। ਚਲੋ ਖੈਰ, ਅ ਪ੍ਰਸ਼ਨ ਕਰਦੇ ਹਾਂ ਐੜੇ ਦੀ ਗੱਲ। ਐੜੇ ਪ੍ਰਸ਼ਨ ਦੇ ਵਿੱਚ ਕੀ ਹੈ? ਅੰਮ੍ਰਿਤਾ ਪ੍ਰੀਤਮ ਦੇ ਪਿਤਾ ਦੇ ਮੱਥੇ ਤੇ ਤਿਊੜੀ ਕਿਉਂ ਪੈ ਗਈ? ਤਾਂ ਇਹ ਗੱਲ ਬੱਚਿਓ ਦੇਖੋ ਕਿ ਅੰਮ੍ਰਿਤਾ ਪ੍ਰੀਤਮ ਦੀ ਜਦੋਂ ਪਹਿਲੀ ਕਿਤਾਬ ਛਪੀ ਸੀ ਉੱਨੀ ਸੌ ਛੱਤੀ ਦੇ ਵਿੱਚ, ਤਾਂ ਉਸ ਉਹ ਕਿਤਾਬ ਕਾਫੀ ਪਪੂਲਰ ਹੋ ਗਈ। ਤਾਂ ਉਸ ਕਿਤਾਬ ਦੇ ਇਵਜ ਦੇ ਵਿੱਚ ਮਹਾਰਾਜਾ ਆਪਣਾ ਕਪੂਰਥਲਾ ਨੇ ਇੱਕ ਮਹਾਰਾਣੀ ਨੇ ਉਹਨਾਂ ਨੂੰ ਤੋਹਫੇ ਭੇਜੇ ਸੀ। ਤੋਹਫੇ ਦੇ ਵਿੱਚ ਮਹਾਰਾਣੀ ਨੇ ਸਾੜੀ ਭੇਜੀ ਸੀ ਤੇ ਮਹਾਰਾਜਾ ਨੇ ਦੋ ਸੌ ਰੁਪਇਆ ਭੇਜਿਆ ਸੀ। ਉਸ ਤੋਂ ਬਾਅਦ ਕੀ ਹੋਇਆ, ਕੁਝ ਦਿਨਾਂ ਬਾਅਦ ਜਦੋਂ ਫਿਰ ਡਾਕੀ ਨੇ ਦਰਵਾਜ਼ਾ ਖੜਕਾਇਆ ਤਾਂ ਅੰਮ੍ਰਿਤਾ ਪ੍ਰੀਤਮ ਨੂੰ ਫੇਰ ਲੱਗਿਆ ਕਿ ਅੱਜ ਫੇਰ ਮੇਰਾ ਕੋਈ ਨਾ ਕੋਈ ਤੋਹਫਾ ਆਇਆ, ਕੋਈ ਪਾਰਸਲ ਆਇਆ ਮੇਰਾ, ਜਿਸ 'ਚ ਮੇਰਾ ਇਨਾਮ ਹੋ। ਤਾਂ ਇਹ ਗੱਲ ਨੂੰ ਦੇਖ ਕੇ ਜਦੋਂ ਅੰਮ੍ਰਿਤਾ ਪ੍ਰੀਤਮ ਭੱਜੀ ਭੱਜੀ ਦਰਵਾਜ਼ੇ ਵੱਲ ਆਈ ਤਾਂ ਉਹਦੇ ਪਿਤਾ ਦੇ ਮੱਥੇ ਤੇ ਤਿਉੜੀ ਪੈ ਗਈ, ਕਿਉਂਕਿ ਉਹਦੇ ਪਿਤਾ ਜੀ ਦੱਸਣਾ ਚਾਹੁੰਦੇ ਸੀ ਉਹਨੂੰ ਕਿ ਜਿਹੜੀ ਇਨਾਮ ਲੈਣ ਦੀ ਤੁਹਾਡੀ ਲਾਲਸਾ ਹੈਗੀ ਨਾ, ਇਹ ਨਹੀਂ ਹੋਣੀ ਚਾਹੀਦੀ। ਕਿਸੇ ਵੀ ਲੇਖਕ ਦੇ ਅੰਦਰ ਇਨਾਮ ਲੈਣ ਦੀ ਲਾਲਸਾ ਨਹੀਂ ਹੋਣੀ ਚਾਹੀਦੀ। ਜੇਕਰ ਤੁਹਾਡੇ ਅੰਦਰ ਇਨਾਮ ਲੈਣ ਦੀ ਲਾਲਸਾ ਗਈ ਤਾਂ ਜਿਹੜੀ ਤੁਹਾਡੀ ਰਚਨਾਤਮਕਤਾ ਗੀ ਉਹ ਘਟ ਜਾਂਦੀ ਹੈ। ਇਸ ਕਰਕੇ ਤੁਸੀਂ ਇਨਾਮ ਲੈਣ ਦੇ ਚੱਕਰ ਦੇ ਵਿੱਚ ਹੀ ਨਹੀਂ ਲਿਖਣਾ, ਠੀਕ ਹੈ, ਇਹ ਗੱਲ ਸੀ। ਫਿਰ ਸਾਡੇ ਕੋਲ ਹੈਗਾ ਸਿੰਬਾ ਲੇਖਕ ਨੂੰ ਸ਼ਾਮ ਦੀ ਸੈਰ ਤੇ ਲਿਜਾਣ ਲਈ ਕਹਿਣ ਸਮੇਂ ਕਿਹੋ ਜਿਹੀਆਂ ਹਰਕਤਾਂ ਕਰਦਾ ਸੀ? ਸਿੰਬਾ ਬੱਚਿਓ ਖੁਸ਼ਵੰਤ ਸਿੰਘ ਦੇ ਕੁੱਤੇ ਦਾ ਨਾਮ ਸੀ।
ਸ਼ਾਮ ਨੂੰ ਜਦੋਂ ਇਹਨੇ ਸੈਰ ਕਰਨ ਜਾਣਾ ਹੁੰਦਾ ਸੀ ਤਾਂ ਇਹ ਲੇਖਕ ਕੋਲੇ ਆ ਕੇ ਤਰਲਾ ਕਰਦਾ, ਇਹਦੀਆਂ ਅੱਖਾਂ 'ਚ ਹੁੰਦਾ ਵੀ ਭਾਈ ਮੈਨੂੰ ਸੈਰ ਤੇ ਲੈ ਕੇ ਚੱਲੋ, ਤਾਂ ਲੇਖਕ ਇਸ ਨੂੰ ਘੂਰ ਦਿੰਦਾ। ਫਿਰ ਇਹ ਕੀ ਕਰਦਾ, ਲੇਖਕ ਦੀ ਗੋਦੀ 'ਚ ਸਿਰ ਰੱਖ ਲੈਂਦਾ। ਲੇਖਕ ਜਦੋਂ ਫੇਰ ਨਾ ਮੰਨਦਾ, ਫਿਰ ਆਪਣੀ ਸੰਗਲੀ ਲੇਖਕ ਦੀ ਗੋਦੀ 'ਚ ਰੱਖ ਦਿੰਦਾ। ਫਿਰ ਵੀ ਲੇਖਕ ਜਦੋਂ ਇਸ਼ਾਰਾ ਕਰਦਾ ਵੀ ਹਲੇ ਨਹੀਂ ਜਾਣਾ, ਤਾਂ ਫਿਰ ਲੇਖਕ ਦੀ ਇਹ ਸੋਟੀ ਚੁੱਕ ਲਿਆਉਂਦਾ ਤੇ ਜਿਹੜੀ ਲੇਖਕ ਕਿਤਾਬ ਪੜ੍ਹ ਰਿਹਾ ਹੁੰਦਾ ਉਸ ਤੇ ਸੁੱਟ ਦਿੰਦਾ। ਅਖੀਰ ਲੇਖਕ ਫਿਰ ਮੰਨ ਜਾਂਦਾ, ਇਸ ਨੂੰ ਲੈ ਕੇ ਸੈਰ ਤੇ ਲੈ ਕੇ ਚੱਲਦਾ ਤੇ ਕਾਰ ਦੀ ਇਹ ਪਿਛਲੀ ਸੀਟ ਤੇ ਬੈਠਦਾ ਸੀ। ਠੀਕ ਹੈ ਜੀ, ਇਹ ਗੱਲ ਸੀ। ਲਿਖਣਾ ਬੱਚਿਓ ਤੁਸੀਂ ਆਪਦੇ ਸ਼ਬਦਾਂ ਦੇ ਵਿੱਚ। ਅੱਗੇ ਹੈਗਾ ਕਿ ਵਣਜਾਰਾ ਬੇਦੀ ਦੀ ਉਸਦੇ ਗੁਆਂਢ ਵਿੱਚ ਰਹਿੰਦੇ ਮੁਲਤਾਨੀ ਬਜ਼ੁਰਗ ਨਾਲ ਜੋ ਗੱਲਬਾਤ ਹੋਈ, ਉਸ ਨੂੰ ਆਪਣੇ ਸ਼ਬਦਾਂ 'ਚ ਲਿਖੋ। ਹੁਣ ਬੱਚਿਓ ਇਹਦੇ ਵਿੱਚ ਕੀ ਆ ਵੀ ਜਦੋਂ ਸੰਤਾਲੀ ਦੀ ਵੰਡ ਹੋਈ, ਇੱਕ ਮੁਲਤਾਨੀ ਬਜ਼ੁਰਗ, ਹੋਰ ਬਹੁਤ ਸਾਰੇ ਪਰਿਵਾਰ ਸੀਗੇ ਜਿਹੜੇ ਉੱਜੜ ਕੇ ਇੱਧਰ ਆਏ, ਤਾਂ ਉਹਨਾਂ ਦੇ ਵਿੱਚੋਂ ਇੱਕ ਮੁਲਤਾਨੀ ਬਜ਼ੁਰਗ ਸੀ ਜਿਹੜਾ ਕਿ ਲੱਕੜਾਂ ਕੱਟ ਕੇ ਆਪਣਾ ਗੁਜ਼ਾਰਾ ਕਰਦਾ ਸੀ। ਉਸ ਨੂੰ ਬਹੁਤ ਸਾਰੀ ਲੋਕਧਾਰਾ ਦੀ ਜਿਹੜੀ ਸਮੱਗਰੀ ਆ ਉਹਦੇ ਜ਼ੁਬਾਨੀ ਯਾਦ ਸੀ। ਤਾਂ ਵਣਜਾਰਾ ਬੇਦੀ ਨੂੰ ਇਹ ਸੀ ਕਿ ਮੈਂ ਕਿਸੇ ਵਕਤ ਇਸ ਤੋਂ ਜਿਹੜੀ ਉਹ ਸਮੱਗਰੀ ਆ ਇਕੱਠੀ ਕਰ ਲਾਂ, ਲਿਖ ਲਾਂ, ਪਰੰਤੂ ਉਸ ਦੇ ਕੋਲੇ ਵਕਤ ਨਹੀਂ ਸੀ। ਤਾਂ ਵਣਜਾਰਾ ਬੇਦੀ ਨੇ ਇਹਨੂੰ ਆਫਰ ਵੀ ਕੀਤੀ ਵੀ ਭਾਈ ਮੈਂ ਤੁਹਾਨੂੰ ਜਿਹੜਾ ਤੇਰੇ ਗੁਜ਼ਾਰੇ ਵਾਸਤੇ ਤੂੰ ਲੱਕੜਾਂ ਕੱਟ ਦਾਂਗਾ, ਮੈਂ ਤੈਨੂੰ ਚਾਰ ਪੈਸੇ ਦੇ ਦਿੰਨਾ ਤੇ ਤੂੰ ਮੈਨੂੰ ਇਹ ਚੀਜ਼ਾਂ ਲਿਖਾ ਦੇ। ਪਰੰਤੂ ਉਹ ਮੰਨਿਆ ਨਹੀਂ, ਇਸ ਗੱਲ ਲਈ ਉਹ ਮੰਨਿਆ ਨਹੀਂ। ਤਾਂ ਕੁਝ ਦਿਨ ਬੀਤਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਸ ਕਰਕੇ ਜਿਹੜੀ ਸਮੱਗਰੀ ਇਸ ਮੁਲਤਾਨੀ ਬਜ਼ੁਰਗ ਤੋਂ ਉਸ ਨੂੰ ਮਿਲਣੀ ਸੀ ਉਹ ਜਾਂਦੀ ਰਹੀ। ਠੀਕ ਹੈ ਜੀ, ਹੁਣ ਚੱਲਦੇ ਆਪਾਂ ਸੱਤਵੇਂ ਪ੍ਰਸ਼ਨ ਤੇ। ਤਾਂ ਸੱਤਵਾਂ ਪ੍ਰਸ਼ਨ ਵੀ ਬੱਚਿਓ ਤੁਹਾਡਾ ਵੱਡਾ ਪ੍ਰਸ਼ਨ ਹੈਗਾ। ਠੀਕ ਹੈ, ਇਸ ਦੇ ਬਾਰੇ ਵੀ ਕੋਈ ਬਹੁਤੀ ਗੱਲਬਾਤ ਨਹੀਂ ਕੀਤੀ ਜਾ ਸਕਦੀ ਇੱਥੇ ਕਿ ਇਹਨਾਂ ਸਾਹਿਤ ਰੂਪਾਂ ਦੇ ਵਿੱਚੋਂ ਇੱਕ ਤੇ ਤੁਸੀਂ ਨੋਟ ਲਿਖਣਾ, ਨਾਟਕ ਤੇ ਲਿਖ ਦਿਓ, ਨਿਬੰਧ ਤੇ ਲਿਖ ਦਿਓ, ਨਿੱਕੀ ਕਹਾਣੀ ਤੇ ਲਿਖ ਦਿਓ। ਤਾਂ ਇਸ ਦੇ ਜਿਹੜੇ ਦਸ ਅੰਕ ਨੇ ਉਹਨਾਂ ਨੂੰ ਵੰਡਿਆ ਹੋਇਆ ਬੱਚਿਓ, ਤਿੰਨ ਪੰਜ ਦੋ। ਭਾਵ ਤਿੰਨ ਹੋਣਗੇ ਤੁਹਾਡੇ ਸ਼ੁਰੂਆਤੀ ਭਾਗ ਦੇ, ਦੋ ਹੋਣਗੇ ਤੁਹਾਡੇ ਮੱਧ ਭਾਗ ਦੇ ਤੇ ਪੰਜ ਮੱਧ ਭਾਗ ਦੇ ਤੇ ਦੋ ਹੋਣਗੇ ਤੁਹਾਡੇ ਅੰਤ ਦੇ ਵਿੱਚ ਜਿਹੜਾ ਤੁਸੀਂ ਸਿੱਟਾ ਸਾਰਾਂਸ਼ ਕੱਢਦੇ ਹੋ। ਤਾਂ ਇਸ ਦੇ ਵਿੱਚ ਨਾਟਕ ਦੇ ਉੱਪਰ ਤੁਸੀਂ ਸੰਪੂਰਨ ਜਾਣਕਾਰੀ ਲਿਖਣੀ ਸੀ, ਨਾਟਕ ਦੇ ਆਰੰਭ ਤੋਂ ਲੈ ਕੇ ਨਾਟਕ ਦੀ ਪਾਤਰ ਉਸਾਰੀ, ਨਾਟਕ ਦਾ ਰੰਗ ਮੰਚ, ਵਾਰਤਾਲਾਪ, ਭਾਸ਼ਾ, ਸ਼ੈਲੀ, ਇਸ ਤੇ ਐਵੇਂ ਜਿਵੇਂ ਇਹੀ ਚੀਜ਼ਾਂ ਨਿਬੰਧ ਦੇ ਬਾਰੇ ਚ, ਇਹੀ ਚੀਜ਼ਾਂ ਨਿੱਕੀ ਕਹਾਣੀ ਦੇ ਵਿੱਚ ਲਿਖਣੀਆਂ ਸੀ। ਇਹ ਵੀ ਤੁਸੀਂ ਲਗਭਗ ਤਿੰਨ ਚਾਰ ਪੰਨਿਆਂ ਦੇ ਉੱਤੇ ਲਿਖਣਾ ਸੀ, ਫਿਰ ਕਿਤੇ ਜਾ ਕੇ ਤੁਹਾਨੂੰ ਦਸ ਅੰਕ ਦੇ ਅਸਾਰ ਬਣਨਗੇ। ਠੀਕ ਹੈ ਜੀ, ਹੁਣ ਆਪਾਂ ਬੱਚਿਓ ਗੱਲ ਕਰਦੇ ਹਾਂ ਅੱਠਵੇਂ ਪ੍ਰਸ਼ਨ ਦੀ। ਹੁਣ ਇਹ ਬੱਚਿਓ ਤੁਹਾਡਾ ਦੇਖੋ ਕਿੰਨੀ ਅੰਦਰੂਨੀ ਚੁਆਇਸ ਵਾਲਾ ਪ੍ਰਸ਼ਨ ਕਿ ਹੇਠ ਲਿਖੇ ਭਾਗਾਂ ਵਿੱਚੋਂ ਕਿਸੇ ਵੀ ਇੱਕ ਭਾਗ ਤੇ ਉਦਾਹਰਨਾਂ ਸਹਿਤ ਨੋਟ ਲਿਖੋ। ਹੁਣ ਇਹ ਇੱਕੋ ਹੀ ਪ੍ਰਸ਼ਨ ਆ, ਪੰਜ ਅੰਕ ਦਾ ਪ੍ਰਸ਼ਨ ਆ, ਕੁੱਲ ਅੰਕ ਨੇ ਪੰਜ, ਤੇ ਪ੍ਰਸ਼ਨ ਕਿੰਨੇ ਨੇ ਇੱਥੇ? ਪ੍ਰਸ਼ਨ ਤੁਹਾਨੂੰ ਛੇ ਆਏ ਪਏ ਨੇ। ਤੁਸੀਂ ਕੀ ਕਰਨਾ, ਜਾਂ ਤਾਂ ਕਵਿਤ ਛੰਦ ਤੇ ਨੋਟ ਲਿਖ ਦਿਓ, ਜਾਂ ਦਵਈਆ ਛੰਦ ਤੇ ਨੋਟ ਲਿਖ ਦਿਓ, ਜਾਂ ਰੂਪਕ ਅਲੰਕਾਰ ਤੇ ਨੋਟ ਲਿਖ ਦਿਓ, ਜਾਂ ਦ੍ਰਿਸ਼ਟਾਂਤ ਅਲੰਕਾਰ ਤੇ ਨੋਟ ਲਿਖ ਦਿਓ, ਸ਼ਿੰਗਾਰ ਰਸ ਤੇ ਲਿਖ ਦਿਓ, ਜਾਂ ਭਿਆਨਕ ਰਸ ਤੇ ਲਿਖ ਦਿਓ। ਠੀਕ ਹੈ, ਤਾਂ ਮੈਨੂੰ ਉਮੀਦ ਆ ਵੀ ਇਹਨਾਂ ਦੇ ਵਿੱਚੋਂ ਛੇਆਂ ਦੇ ਵਿੱਚੋਂ ਇੱਕ ਚੀਜ਼ ਤਾਂ ਤੁਹਾਨੂੰ ਪੱਕੀ ਪੱਕੀ ਆਉਂਦੀ ਹੋਊ। ਕਵਿਤ ਛੰਦ ਲਿਖ ਸਕਦੇ ਸੀ, ਦਵਈਆ ਛੰਦ ਲਿਖ ਸਕਦੇ ਸੀ। ਜੇਕਰ ਤੁਹਾਨੂੰ ਛੰਦ ਔਖੇ ਲੱਗਦੇ ਤਾਂ ਅਲੰਕਾਰ ਬਹੁਤ ਸੌਖੇ ਹੁੰਦੇ ਆ, ਅਲੰਕਾਰਾਂ ਤੇ ਲਿਖ ਸਕਦੇ ਸੀਗੇ, ਰੂਪਕ ਅਲੰਕਾਰ, ਕਿਉਂਕਿ ਆਪਾਂ ਆਪਣੀ ਉਸ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਤੇ ਮਤਲਬ ਜਿਹੜੀ ਤਿਆਰੀ ਸੀ ਉਹ ਸੰਪੂਰਨ ਕੀਤੀ ਸੀ। ਕਵਿਤ ਛੰਦ ਬਾਰੇ ਵੀ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਕਵਿਤ ਛੰਦ ਆ ਉਹਦੇ 'ਚ ਕਿੰਨੇ ਵਰਨ ਹੁੰਦੇ ਨੇ, ਕਿੰਨੀਆਂ ਮਾਤਰਾਵਾਂ ਹੁੰਦੀਆਂ ਨੇ, ਕਿਸ ਦੇ ਵਿੱਚ ਕਿਹੜੀ ਦੀ ਉਦਾਹਰਨ ਕੀ ਆ, ਕਿਹੜੀ ਉਦਾਹਰਨ ਤੁਸੀਂ ਪੇਪਰ ਦੇ ਵਿੱਚ ਲਿਖ ਸਕਦੇ ਹੋ। ਰੂਪਕ ਅਲੰਕਾਰ ਦੇ ਬਾਰੇ 'ਚ ਵੀ ਦੱਸਿਆ ਸੀ, ਦ੍ਰਿਸ਼ਟਾਂਤ ਅਲੰਕਾਰ ਦੇ ਵਿੱਚ ਵੀ ਬਾਰੇ ਵੀ ਦੱਸਿਆ ਸੀ। ਰੂਪਕ ਅਲੰਕਾਰ ਦੇ ਵਿੱਚ ਤੁਹਾਨੂੰ ਮੈਂ ਉਦਾਹਰਨ ਵੀ ਦੱਸੀ ਸੀ ਕਿ ਜਪਜੀ ਸਾਹਿਬ ਦੇ ਵਿੱਚੋਂ ਤੁਸੀਂ ਲਿਖ ਸਕਦੇ ਹੋ ਜਿਹੜੀ ਹੈਗੀ ਸੀਗੀ, ਤੇ ਦ੍ਰਿਸ਼ਟਾਂਤ ਅਲੰਕਾਰ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਤੁਸੀਂ ਲਿਖ ਸਕਦੇ ਸੀਗੇ ਜਿਹੜੀ ਆਪਣੀ ਉਦਾਹਰਨ ਆ ਭਾਈ ਗੁਰਦਾਸ ਜੀ ਦੀ ਸਤਿਗੁਰ ਨਾਨਕ ਪ੍ਰਗਟਿਆ। ਇਹ ਹੈਗੀ ਸੀ ਆਪਣੀ ਰੂਪਕ ਦੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸ਼ਿੰਗਾਰ ਰਸ ਤੇ ਭਿਆਨਕ ਰਸ, ਇਸ ਦੇ ਬਾਰੇ 'ਚ ਵੀ ਆਪਾਂ ਕਾਫੀ ਡਿਟੇਲ ਦੇ ਵਿੱਚ ਉਸ ਵੀਡੀਓ ਦੇ ਵਿੱਚ ਚਰਚਾ ਕੀਤੀ ਸੀ, ਤਾਂ ਹੁਣ ਇੱਥੇ ਚਰਚਾ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ। ਮੇਨ ਗੱਲ ਸੀਗੀ ਜਿਹੜੀ ਆਪਣੇ ਵਸਤੂਨਿਸ਼ਠ ਪ੍ਰਸ਼ਨਾਂ ਦੀ, ਜਿਹੜੇ ਕਿ ਬੱਚੇ ਦੇ ਸਹੀ ਜਾਂ ਗਲਤ ਹੁੰਦੇ ਆ, ਜਿਨ੍ਹਾਂ ਦੇ ਬਾਰੇ 'ਚ ਆਪਾਂ ਮੇਨ ਇਹ ਵੀਡੀਓ ਬਣਾਈ ਸੀ। ਜਿਹੜੇ ਸਬਜੈਕਟਿਵ ਸਬਜੈਕਟਿਵ ਪ੍ਰਸ਼ਨ ਨੇ, ਉਹ ਤਾਂ ਬੱਚਿਓ ਇਹੀ ਆ ਵੀ ਜਿੰਨੇ ਕੁ ਤੁਸੀਂ ਲਿਖਿਆ ਹੁੰਦਾ ਜਿਹੜੇ ਹਿਸਾਬ ਨਾਲ, ਉਸੇ ਹਿਸਾਬ ਨਾਲ ਉਸ ਦੇ ਤੁਹਾਨੂੰ ਅੰਕ ਆਉਣੇ ਨੇ। ਤਾਂ ਮੈਨੂੰ ਉਮੀਦ ਆ ਬੱਚਿਓ ਕਿ ਇਸ ਵੀਡੀਓ ਦੇ ਵਿੱਚੋਂ ਜਿਹੜਾ ਆਪਾਂ ਪੇਪਰ ਹੱਲ ਕੀਤਾਗਾ, ਤੁਹਾਨੂੰ ਬਹੁਤ ਸਹਾਇਤਾ ਹੋਈ ਹੋਏਗੀ, ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਕਿੰਨੇ ਕੁ ਪ੍ਰਸ਼ਨ ਨੇ ਜਿਹੜੇ ਤੁਹਾਡੇ ਉਹ ਠੀਕ ਹੋ ਗਏ, ਕਿੰਨੇ ਕੁ ਪ੍ਰਸ਼ਨ ਤੁਹਾਡੇ ਗਲਤ ਹੋ ਗਏ। ਇਸ ਤੋਂ ਇਲਾਵਾ ਜੇਕਰ ਹਾਲੇ ਵੀ ਤੁਹਾਡੀ ਕੋਈ ਕੁਐਰੀ ਆ, ਕੋਈ ਤੁਹਾਡਾ ਮਸਲਾ ਗਾ ਜਾਂ ਕੋਈ ਚੀਜ਼ ਤੁਸੀਂ ਹੋਰ ਜਾਣਨੀ ਆ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਤੁਹਾਡਾ ਸ਼ੁਕਰੀਆ, ਮਿਹਰਬਾਨੀ, ਰੱਬ ਰਾਖਾ।